ਕਵੀ ਨੇ ਲਿਖਿਆ ਹੈ ਕਿ अब चैन से रहें दुनिया में ज़माने वाले, सो गए कब के लोगों को जगाने वाले। कहने को तो लाखों हैं, पर कितने हैं जुल्म के आगे सर कभी ना झुकाने वाले। ਲੱਖਾਂ ਲੋਕ ਰੋਜ਼ ਇਸ ਦੁਨੀਆ ਤੇ ਆਉਂਦੇ ਐ ਤੇ ਲੱਖਾਂ ਲੋਕ ਰੋਜ਼ ਇਸ ਦੁਨੀਆ ਤੋਂ ਚਲੇ ਜਾਂਦੇ ਐ, ਪਰ ਇਤਿਹਾਸ ਦੇ ਵਿੱਚ ਕੁਝ ਐਸੇ ਲੋਕ ਵੀ ਹੁੰਦੇ ਐ ਜਿਹੜੇ ਆਂਦੇ ਤਾਂ ਜ਼ਰੂਰ ਐ ਪਰ ਜਾਂਦੇ ਨਹੀਂ। ਆਪਣੀ ਸੇਵਾ, ਆਪਣੀ ਖਿਦਮਤ, ਆਪਣਾ ਅਖਲਾਕ, ਉਹਦੀ ਵਜ੍ਹਾ ਨਾਲ ਅਮਰ ਹੋ ਜਾਂਦੇ ਐ। ਮੇਰਾ ਦਿਲ ਇਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਹੈ ਕਿ ਸਾਡੇ ਇੱਜ਼ਤ ਮਾਬ ਚੌਧਰੀ ਓਮ ਪ੍ਰਕਾਸ਼ ਚੌਟਾਲਾ ਸਾਹਿਬ ਦੀ ਜਿਹੜੀ ਰੂਹ ਹੈ, ਉਹ ਇਸ ਇਲਾਕੇ ਦੇ ਵਿੱਚ ਅਮਰ ਹੋ ਜਾਏਗੀ। ਚੌਧਰੀ ਓਮ ਪ੍ਰਕਾਸ਼ ਚੌਟਾਲਾ ਸਾਹਿਬ ਸੱਚ ਦਾ ਝੂਠ ਨਾਲ ਕਦੀ ਵੀ ਸਮਝੌਤਾ ਕਰਨ ਦਾ ਨਾਂ ਹੈ। ਚੌਧਰੀ ਸਾਹਿਬ ਕਿਸਾਨ ਦੀ ਲੜਾਈ ਲੜ ਜਾਣ ਦਾ ਨਾਂ ਹੈ। ਚੌਧਰੀ ਓਮ ਪ੍ਰਕਾਸ਼ ਚੌਟਾਲਾ ਸਾਹਿਬ ਗਰੀਬ ਦੇ ਹੱਕਾਂ ਲਈ ਡਟ ਜਾਣ ਦਾ ਨਾਂ ਹੈ। ਚੌਧਰੀ ਓਮ ਪ੍ਰਕਾਸ਼ ਚੌਟਾਲਾ ਸਾਹਿਬ ਵਤਨ ਨਾਲ ਮੁਹੱਬਤ ਕਰ, ਵਤਨ ਨਾਲ ਵਫਾ ਕਰ ਜਾਣ ਦਾ ਨਾਂ ਹੈ ਤੇ ਚੌਧਰੀ ਓਮ ਪ੍ਰਕਾਸ਼ ਚੌਟਾਲਾ ਇਨਸਾਨੀਅਤ ਨੂੰ ਜ਼ਿੰਦਾ ਕਰ ਜਾਣ ਦਾ ਨਾਂ ਹੈ। ਤਵਾਰੀਖ ਦਾ ਹਰ ਦੌਰ ਚੌਧਰੀ ਸਾਹਿਬ ਦਾ ਅਹਿਸਾਨਮੰਦ ਰਹੇਗਾ। ਚੌਧਰੀ ਸਾਹਿਬ ਦੀ ਰਾਜਨੀਤੀ ਦਾ ਮਰਕਜ਼, ਮਹਿਵਰ ਤੇ ਮਕਸਦ ਸਿਰਫ ਇੱਕੋ ਹੀ ਸੀ ਕਿ ਹਰਿਆਣਾ ਨੂੰ ਉਹ ਬੜੇ ਆਲਾ ਮੁਕਾਮ ਤੇ ਦੇਖਣਾ ਚਾਹੁੰਦੇ ਸੀ। ਚੌਧਰੀ ਓਮ ਪ੍ਰਕਾਸ਼ ਚੌਟਾਲਾ ਸਾਹਿਬ ਜੋ ਹਰਿਆਣੇ ਦੇ ਬੇਟੇ ਤੇ ਬੇਟੀਆਂ, ਉਹਨਾਂ ਨੂੰ ਵਿੱਦਿਆ ਦੇ ਜ਼ੇਵਰ ਨਾਲ ਆਰਾਸਤਾ ਹੋਇਆ ਦੇਖਣਾ ਚਾਹੁੰਦੇ ਸੀ। ਹਰਿਆਣਵੀ ਸਾਰੇ ਹਿੰਦੁਸਤਾਨ ਦੇ ਵਿੱਚ ਸਿਰ ਉਠਾ ਕੇ ਚੱਲ ਸਕੇ ਤੇ ਗਰਦਨ ਜਿਹੜੀ ਅਕੜਾ ਕੇ ਚੱਲ ਸਕੇ, ਇਹ ਚੌਧਰੀ ਸਾਹਿਬ ਦਾ ਸਿਆਸਤ ਦਾ ਮਕਸਦ ਸੀ। ਦੋਸਤੋ, ਅੱਜ ਤਮਾਮ ਦੇਸ਼ ਦੇ ਨੇਤਾ, ਹਲਕੇ ਦੇ, ਇਲਾਕੇ ਦੇ ਲੋਕ, ਬੀਜੇਪੀ ਪਾਰਟੀ ਦੇ ਸਾਡੇ ਰਾਸ਼ਟਰੀ ਅਧਿਅਕਸ਼ ਨੱਡਾ ਸਾਹਿਬ, ਹਰਿਆਣਾ ਦੇ ਸੀਐਮ ਸਾਹਿਬ, ਉਹ ਵੀ ਇੱਥੇ ਤਸ਼ਰੀਫ ਫਰਮਾ ਨੇ। ਅਸੀਂ ਸਾਰੇ ਇਕੱਠੇ ਹੋਏ ਹਾਂ ਕਿ ਰੱਬਾ, ਇਸ ਇਨਸਾਨ ਦੀ ਨੇਕੀ ਨੂੰ, ਗਰੀਬ ਦੀ ਦੋਸਤੀ ਨੂੰ ਤੇ ਵਤਨ ਦੀ ਵਫਾ ਨੂੰ, ਇਸ ਨੇਕ ਇਨਸਾਨ ਦੀ ਨੇਕੀ ਨੂੰ ਤੁਸੀਂ ਸਿਲਾ ਜ਼ਰੂਰ ਦੇਣਾ। ਪੰਜਾਬ ਤੇ ਹਰਿਆਣਾ ਦੋ ਸਕੇ ਭਰਾ ਹੈ, ਇੱਕ ਮਾਂ ਦੀ ਔਲਾਦ ਹੈ ਔਰ ਇਹ ਜਿਹੜੇ ਪੰਜਾਬ ਤੇ ਹਰਿਆਣਾ ਹੈ, ਇਹਦੀ ਜਿਹੜਾ ਭਾਈ ਹੈ ਔਰ ਭਾਈਚਾਰਾ ਹੈ, ਚੌਧਰੀ ਦੇਵੀ ਲਾਲ ਸਾਹਿਬ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਇਹ ਇਸ ਭਾਈਚਾਰੇ ਦੀ ਅਲਾਮਤ ਤੇ ਇਸ ਭਾਈਚਾਰੇ ਦੇ ਪ੍ਰਤੀਕ ਹੈ। ਔਰ ਅੱਜ ਮੈਨੂੰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜੋ ਚੌਧਰੀ ਦੇਵੀ ਲਾਲ ਦੇ ਸੰਸਕਾਰ ਸੀ, ਇਹ ਸੰਸਕਾਰ ਚੌਧਰੀ ਓਮ ਪ੍ਰਕਾਸ਼ ਚੌਟਾਲਾ ਤੇ ਅਗਲੇ ਉਹਨਾਂ ਦੀ ਔਲਾਦ ਦੇ ਵਿੱਚ ਇਹ ਮੁੰਤਕਲ ਹੋਏ ਹੈ। ਦੋਸਤੋ, ਅੱਜ ਇਸ ਗਮ ਦੇ ਮੌਕੇ ਦੇ ਵਿੱਚ ਮੈਂ ਇੱਕੋ ਹੀ ਗੱਲ ਕਹਿ ਸਕਦਾ ਹਾਂ ਕਿ ਪਰਮਾਤਮਾ ਜੋ ਚੌਧਰੀ ਦੇਵੀ ਲਾਲ ਜੀ ਦਾ ਖਾਨਦਾਨ ਹੈ, ਉਹਨਾਂ ਨੂੰ ਚੌਧਰੀ ਓਮ ਪ੍ਰਕਾਸ਼ ਵਰਗੀ ਜੁਰਅਤ, ਹਿੰਮਤ, ਪੁਖਤਾ ਦਿਲ ਤੇ ਉਹ ਸਖੀ ਦਿਲ ਦਿਆ ਜੇ ਕਿ ਸਰਕਾਰਾਂ ਨਾਲ ਤੇ ਕਿਸਾਨ ਦੀ ਲੜਾਈ ਲਈ ਡਟ ਜਾਣ ਦਾ ਜੋ ਜੁਰਅਤ ਸੀ, ਉਹ ਇਸ ਖਾਨਦਾਨ ਦੇ ਵਿੱਚ ਵੀ ਆ ਸਕੇ। ਔਰ ਮੈਂ ਆਪਣੇ ਛੋਟੇ ਭਾਈ ਅਭੈ ਸਿੰਘ ਜੀ ਨੂੰ ਮੈਂ ਕਵਾਂਗਾ, ਅਜੇ ਸਾਹਿਬ ਜੋ ਮੇਰੇ ਤੋਂ ਉਮਰ 'ਚ ਵੱਡੇ ਆ, ਉਹਨਾਂ ਨੂੰ ਕਵਾਂਗਾ ਕਿ ਚੌਧਰੀ ਦੇਵੀ ਲਾਲ ਜੀ ਦਾ ਜੋ ਵਿਰਾਸਤ ਹੈ, ਇਹ ਤੁਹਾਡੇ ਲਈ ਇੱਕ ਅਜ਼ੀਮ ਜ਼ਿੰਮੇਵਾਰੀ ਔਰ ਇਹ ਮੁਕੱਦਸ ਅਮਾਨਤ ਹੈ। ਪਰਮਾਤਮਾ ਤੁਹਾਨੂੰ ਦੋਵੇਂ ਭਰਾਵਾਂ ਨੂੰ ਆਪਣੇ ਸ਼ਫੀਕ ਬਾਪ, ਆਪਣੇ ਸ਼ਫੀਕ ਦਾਦਾ ਜੀ ਦੇ ਨਕਸ਼ੇ ਕਦਮ ਤੇ ਚੱਲਣ ਦੀ ਤੁਹਾਨੂੰ ਜੁਰਅਤ ਤੇ ਹਿੰਮਤ ਦੇਵੇ। ਜਿੰਨੇ ਵੀ ਅੱਜ ਇਲਾਕੇ ਦੇ ਲੋਕ ਆਏ ਹੈ, ਮੈਂ ਪਰਮਾਤਮਾ ਅੱਗੇ ਅਰਦਾਸ ਕਰੂੰਗਾ, ਤੁਹਾਡੇ ਆਉਣ ਨਾਲ ਪਰਿਵਾਰ ਦੇ ਜ਼ਖਮਾਂ ਤੇ ਮੱਲ੍ਹਮ ਲੱਗੀ ਹੈ।